ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਰਾਜਵੀਰ ਹੁਣ ਤੇ ਬਾਈ ਸੋਨੀ ਨਾਲ ਜੀ। ਚਲਾਓ ਫਿਰ, ਅੱਜ ਵੀ ਲੈ ਆਏ ਬਾਈ ਨੂੰ ਪਸ਼ੂ ਤੇ ਬਾਈ ਨੇ ਗੱਲਬਾਤ ਕਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਹੋਰ ਬਾਈ ਜੀ ਆਦਾ ਬਾਬਾ ਤੇਰਾ ਬਾਈ।
ਉਹ ਬਾਈ ਇਦਾਂ ਹੀ ਸੰਦੀਪ ਜੀ, ਕਿਸੇ ਵੇਲੇ ਪਿਛਲੀ ਵਾਰੀ ਉਦੋਂ ਵੀ ਕੰਮ ਜਿਹਾ ਪੈ ਗਿਆ, ਪੀਲੀ ਦੀ ਡੈਥ ਜੀ ਹੋ ਗਈ, ਤੇ ਫਿਰ ਅੱਜ ਵੀ ਜਾਣਾ ਸੀ ਕਿਤੇ, ਪਰ ਤਾਂਹੀਓ ਮੈਂ ਕਿਹਾ ਵੀ ਪਹਿਲਾਂ ਅੱਜ ਪਹਿਲਾ ਨੰਬਰ ਲਾ ਲਈਏ ਆਪਣਾ, ਫਿਰ ਮੁੜ ਕੇ ਵੀਰ ਆਂਦੇ ਪਤਾ ਨਹੀਂ ਸੋਨਾ ਖਣੀ ਵੱਖਰਾ ਹੋ ਗਿਆ, ਤਦ ਕਰਕੇ।
ਕਿ ਟੂਲ ਖਾਂਦੀ। ਹਾਂਜੀ ਹਾਂਜੀ, ਹਾਂ ਬਿਲਕੁਲ। ਚਲੋ ਚਲੋ, ਜ਼ਰੂਰ ਜ਼ਰੂਰ। ਨਹੀਂ ਨਹੀਂ, ਚਲੋ। ਹੋਰ
ਹਾਂਜੀ ਹਾਂਜੀ।
ਵਧੀਆ ਵਧੀਆ, ਬਸ ਚੱਲੀ ਜਾਂਦਾ, ਮਾਲਕ ਦੀ ਕਿਰਪਾ ਸੰਦੀਪ ਜੀ।
ਸੁਣਾਓ ਜੀ, ਤੁਹਾਡਾ ਕਿਵੇਂ? ਚਲੋ ਕਿਰਪਾ ਹੀ ਚਾਹੀਦੀ ਜੀ।
ਬਸ ਮੈਂ ਨਾ
ਵੇਖਿਆ ਮਾਲ ਬਾਈ ਜੀ ਫਿਰ ਉਧਰ
ਵੇਖ ਗਿਆ, ਵੇਖ ਗਿਆ ਬਾਈ, ਇੱਕ ਘੰਟੇ ਤੋਂ ਪਹਿਲਾਂ ਵੇਖ ਗਈਆਂ।
ਸੰਦੀਪ ਜੀ
ਥੋੜਾ ਜਿਹਾ ਸਪੀਡ ਬੜੀ ਕੰਮ ਦੀ ਨਾ ਆ ਪਿੱਛੇ, ਤੁਹਾਨੂੰ ਪਤਾ ਮੇਲਾ ਸੀ ਨਾ ਹੋਲੇ ਮਹੱਲੇ ਦਾ ਨਾ।
ਉਧਰ ਸਪੀਡ ਆ, ਉਦੋਂ ਦੇ ਸਪੀਡ ਹੀ।
ਹਾਂਜੀ ਹਾਂਜੀ।
ਚਲੋ ਹਾਂਜੀ ਹਾਂਜੀ,
ਬਾਕੀ ਸੰਦੀਪ ਜੀ ਭਾਅ ਹੀ ਵਿਕਣਾ, ਵਿਕਣਾ ਤੇ ਭਾਅ
ਬਸ ਬਸ।
ਭਾ ਵੇਖਣਾ ਤੇ ਭਾ ਸਹੀ ਹੈ, ਸਭ ਕੁਛ ਸੈੱਟ ਹੈ ਜੀ।
ਬਾਜੀ ਜੈ। ਬਿਲਕੁਲ।
ਸੈੱਟ ਹੈ ਸੈੱਟ।
ਬਾਕੀ ਸੰਦੀਪ ਜੀ ਇਹ ਆ ਵੀ ਵੱਡੀ ਗੱਲ ਇਹ ਹੁੰਦੀ ਆ ਵੀ ਕਿਸੇ ਡੰਗਰ ਦਾ ਲਾਮਾ ਨਾ ਆਵੇ।
ਬਿਲਕੁਲ ਜੀ,
ਜੇ ਮੰਨ ਲਓ ਤੁਹਾਨੂੰ ਫੋਨ ਤੁਰੇ ਗਿਆ, ਸਾਨੂੰ ਤੁਰੇ ਆਏ, ਤੇ ਉਹ ਫਿਰ ਮਜ਼ਾ ਹੀ ਜਾਣੀ।
ਉਹ ਤਾਂ ਹੈਗਾ ਬਾਈ ਜੀ ਫਿਰ।
ਚਲੋ ਬਾਕੀ ਕੋਸ਼ਿਸ਼ ਕਰੀਦੀ ਹੈ ਕਿ ਨਹੀਂ ਆਪਣੇ ਘਰ ਦੀਆਂ ਵਾ, ਆਪਣੇ ਵੱਲੋਂ ਤਾਂ ਕੋਸ਼ਿਸ਼ ਕਰੀਦੀ ਹੈ।
ਨਹੀਂ ਨਹੀਂ ਨਹੀਂ, ਚਲੋ ਕੋਈ ਮਾੜਾ ਮੋਟਾ।
ਬਾਕੀ ਫਿਰ ਵੀ ਆਪਾਂ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ, ਜਿਹਨੇ ਪੈਸੇ ਦੇਣੇ ਹਨ ਇੱਕ ਵਾਰੀ ਆਪਣੀ ਤਸੱਲੀ ਕਰਨ।
ਹੂੰ, ਬਿਲਕੁਲ ਜੀ, ਤਸੱਲੀ ਕਰਨੀ
ਕਿਉਂ ਸੰਦੀਪ ਜੀ? ਤਸੱਲੀ ਕਰਨ, ਤੁਹਾਡਾ ਵੀ ਕੰਮ ਹੈ। ਤੁਸੀਂ ਹੁਣ ਅੱਧਾ ਘੰਟਾ 10 ਮਿੰਟ ਅੱਡ ਤੋਂ ਬੈਠੇ ਜੇ, ਬਸ ਜੀ ਉਹੀ ਗੱਲ ਹੈ।
ਆ, ਕੀ ਹੁਣ ਅਸੀਂ ਵੇਖ ਲਾਂਗੇ ਇਹਨਾਂ ਬਸ ਜੀ।
ਤੇ ਇਹ ਕਰਕੇ ਵੀਰ ਮੇਰੇ ਤਸੱਲੀ ਕਰਨ। ਹੁਣ ਚੰਗੀ ਮਾੜੀ ਪੈ ਗਈ, ਅਸੀਂ ਤੇ ਲਾਮਾ ਦੇਣ ਜਾਣਾ ਨਹੀਂ, ਠੀਕ ਨਹੀਂ?
ਨਾ ਨਾ, ਬਿਲਕੁਲ ਜੀ। ਚਲੋ ਅੱਜ ਕਿੰਨੇ ਬਾਜੀ ਫਿਰ?
ਹੋਰ ਸੁਣਾਓ। ਅੱਜ ਸੰਦੀਪ ਜੀ ਆਪਣੇ ਤੋਂ ਚਾਰ ਗਈਆਂ ਤੇ ਦੋ ਮਈਆਂ।
ਠੀਕ ਆ, ਘਰੇ ਸ਼ੁਰੂ ਹੈ, ਦੱਸੋ ਜੀ ਫਿਰ ਜੀ।
ਕਰੋ ਸ਼ੁਰੂ ਸੰਦੀਪ। ਇਹ ਸੰਦੀਪ ਵਸ਼ੀ ਯੂ
ਗੱਬਣਾ ਜੀ?
ਨਹੀਂ, ਇਹ
ਨਾ ਨਾ ਸੂਈ ਸੂਈ
ਅੱਛਾ ਸੂਈ ਆ, ਠੀਕ
ਸੂਈ ਹੈ ਜੀ, ਅੱਜ ਤੀਜਾ ਦਿਨ ਹੈ ਸੂਈ ਨੂੰ ਇਹਨੂੰ।
ਆ, ਤੀਜਾ ਦਿਨ ਵਸ਼ੀ ਇਹਦੇ ਮਗਰ ਹੀ।
ਆ। ਅੱਛਾ ਮਗਰੀ ਵੱਛੀ ਆ।
ਇਹਦੇ ਕੋਲ ਬੌਲਾ ਹੀ ਜਿਹੜਾ ਹੋਊਗਾ ਨਾ ਮੇਰੇ ਖਿਆਲ ਨਾਲ
ਹਾਂਜੀ,
13 ਕਿਲੋ ਹੋਊਗਾ, 12 ਦੀ ਆਪਾਂ ਗਰੰਟੀ ਦਵਾਂਗੇ।
12 ਦੀ ਗਰੰਟੀ ਹੋਊ। ਹਾਂ
13 ਕਿਲੋ ਰੋਜ਼ ਵੇਖੋ, 12 ਕਿਲੋ ਗਰੰਟੀ ਆ। ਵੱਛੀ ਮਗਰ, ਵੱਛੀ ਮਗਰ ਆ।
ਵੱਛੀ ਵੱਛੀ ਵੇ ਸੰਦੀਪ ਨਾ ਇਹਨੇ ਸੰਦੀਪ
ਦਿਖਾਓ, ਆਹ ਵਿਖਾਓ ਥਾਂ ਤੁਹਾਨੂੰ।
ਨਾ ਤੇ ਸੰਦੀਪ ਇਹਨੇ ਮਨਾਉਣੀ ਗਰਮੀ ਨਾ, ਇਹ ਗਰਮੀ ਮਨਾਉਣ ਵਾਲੀ।
ਹਾਂਜੀ ਜੀ, ਹਾਂ ਬਿਲਕੁਲ,
ਵੇ ਤੇ ਥਣ ਵੇ ਵੱਛੀ ਐ, ਮੈਂ ਨਾ ਮਾਰੇ ਕਿਰਪਾ।
ਦਿਖਾ ਦੋ ਥਾਂ। ਨਹੀਂ ਦੇ ਆਹ
ਵੇ ਸੰਦੀਪ
ਵੇਖੋ ਉਰੇ ਇਧਰ ਬਸ ਠੀਕ ਹੈ, ਠੀਕ ਆ। ਹਾਂਜੀ, ਇਹ ਥਾਂ ਨੂੰ ਵਧੀਆ ਬਣਾ ਲੈਂਦੇ ਆ।
ਬਾਕੀ ਸੰਦੀਪ ਦੁੱਧ ਦੇ 15 ਕਿਲੋ ਦੇ ਦੂਗੀ ਵੱਛੀ।
ਮੈਂ ਥਾਂ ਬਹੁਤ ਸੋਹਣਾ, ਚਵਾਈ ਬਹੁਤ ਸੋਹਣੀ ਲੱਗੀ ਬਈ, ਠੰਡੀਆਂ ਧੀਰੀਆਂ ਵਾ ਸੰਦੀਪ ਆ,
ਸੰਦੀਪ ਚਵਾਈ ਬਹੁਤ ਸੋਹਣੀ ਐ, ਕੋਈ ਚੱਕਰ ਨਹੀਂ ਪਿੱਛੂ
ਠੀਕ ਹੈ,
ਸਾਰੀਆਂ ਠੰਡੀਆਂ ਧੀਰੀਆਂ, ਅੱਜ ਗੱਬਣਾ ਥੱਲੇ ਆਉਂਦੀ ਭਾਵੇਂ ਲੰਗੀ ਜਾਈਏ, ਠੰਡੀਆਂ।
ਬਸ ਬਸ ਸੰਦੀਪ ਜੀ ਠੰਡੇ ਢੀਰੇ ਡੰਗਰ ਦਾ ਫਾਇਦਾ ਵਾ, ਭਾਵੇਂ 2 ਰੁਪਏ ਵੱਧ ਲਾ ਲਓ ਪਰ ਕੋਈ ਲਾਮਾ ਨਾ ਦਵੇ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਮੁੱਲ ਸੰਦੀਪ ਇਹਦਾ 55 ਹਜ਼ਾਰ ਹੀ ਛੋੜ ਕਰ ਦਈਏ 54 ਦੇ,
52 ਦੀ ਦੇ ਦਾਂਗੇ।
52,000।
52 ਦੀ ਬਿਲਕੁਲ ਛੋਟੇ ਛੋਟੇ ਮੁੱਲ ਆ,
ਚਲੋ ਠੀਕ ਆ, ਜੈ ਜੈ ਜੀ।
ਹਾਂ,
ਜਾਇਜ਼ ਹੀ ਕਮਾਈ ਜੇ।
ਆ ਜਾਓ ਫਿਰ ਇੱਧਰ। ਆਹ ਜੀ ਦੂਜਾ ਸੂਆ,
ਆ ਵੀ ਵੱਛੀ ਦੂਜਣੀ ਸੰਦੀਪ ਸੂਈ ਹੋਊ। ਹਾਂਜੀ, ਇਹ ਨਾ ਬੱਚਾ ਹੋਈ ਤੇ ਦੁੱਧ ਕੋਈ ਇਹਦੇ ਥੱਲੇ ਹੋਊਗਾ 18 ਕਿਲੋ, ਪਰ 17 ਦੀ ਗਰੰਟੀ,
17 ਦੀ ਗਰੰਟੀ ਦੇ ਕੇ ਘਲਾ
17
ਗਰੰਟੀ।
ਦਾਂਗੇ ਆਪਾਂ।
ਗਰੰਟੀ।
ਹਾਂ ਵੱਡੀ ਵੱਡੀ ਬਰੀਡ ਵੇ ਕਿੰਨੀ ਸੰਦੀਪ ਇਹਦੀ।
ਲੋ ਜੀ, ਬਹਿੜੀ ਵੱਡੀ ਆ ਨਾਲੇ ਵਿਖਾਓ, ਵੇਖੋ ਵੇਖੋ ਕਰਾ। ਆ ਜਾਓ ਆ ਜਾਓ ਆ ਜਾਓ,
ਹੱਲੇ ਵੀ ਸੰਦੀਪ
ਕੋਈ ਗੱਲ ਕੋਈ ਨਹੀਂ।
ਹਾਂਜੀ
ਇਹ ਬੱਚੇ ਦਾ ਕਰਕੇ
ਬੱਚੇ ਦਾ ਕਰੀ।
ਕਾਲੀ ਕਾਲੀ ਪੈ ਗਈ ਕਾਲੀ।
ਸੰਦੀਪ ਹੱਲੇ ਵੀ ਕਿਲੋ 2 ਕਿਲੋ ਨਾ ਦੁੱਧ ਵਾਜੂਗੀ ਵੈੜ।
ਠੀਕ ਆ। ਆ ਵੇਖੋ।
ਆਪਣੇ ਤੋਂ ਨਾ ਮਾਲ ਪਰਸੋਂ ਸ਼ਾਮੀ ਆਇਆ ਜੀ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਬਹੁਤ ਜ਼ਿਆਦਾ ਬਣਾਉਂਦੀ ਆ।
ਖਾਣ ਖੂਣ ਬਹੁਤ ਵਧੀਆ ਬਣਾਉਂਦੀ ਵੇ।
ਐ ਲੱਗਦੇ ਨੇ ਇਕੱਠੇ ਆ, ਐ
ਨਹੀਂ ਨਹੀਂ, ਠੀਕ ਆ।
ਮੈਂ
ਵਿਰਲ ਕੱਢ ਜਾਂਦੀ ਕੁੜੀ ਇਹ।
ਹਾਂਜੀ, ਬੋਲੋ ਜੀ।
ਚੱਡਾ ਬਾਕੀ ਵੇ ਐ ਲੇਵਾ। ਮੁੱਲ ਤੇ ਸੰਦੀਪ ਇਹਦਾ ਕਰਦੇ 60,000, 2000 ਛੱਡ ਦੇਗੇ।
55 ਦੀ ਦੇ ਦਾਂਗੇ ਜੀ।
55,000 ਦੀ।
ਆ ਕੋਈ ਗੱਲ ਨਹੀਂ ਸੰਦੀਪ, ਫੋਨ ਕਰ
ਕਰ ਲਾ, ਕਰ ਲਾ, ਕੋਈ ਗੱਲ ਨਹੀਂ।
ਛੋੜ ਕਰ ਦੋ, ਕੋਈ ਹੋਰ ਕਰ ਦਿਓ, ਥੋੜੀ ਜਿਹੀ
ਲਾ,
ਕਰਦੇ ਤੂੰ ਵੀ
ਕਰ ਦਿਓ।
ਕਰ ਦੇ,
ਕਰਦੇ, ਤੂੰ ਇਹ ਕਰਦੇ ਕਿਉਂ ਕਰਦਾ?
ਚਲੋ ਆਪ ਹੀ ਕਰਦੇ, ਮੌਕੇ ਤੇ ਕਰਦੇ ਜੀ,
ਕੋਈ ਗੱਲ ਨਹੀਂ, ਕਰਦਾ।
ਚੱਲ ਮੌਕੇ ਤੇ ਕਰ।
ਮੌਕੇ ਤੇ ਕਰ ਦਾਂਗੇ ਛੋੜ।
ਹਾਂਜੀ,
ਆ ਵੀ ਸੰਦੀਪ ਗੱਭਣ ਹੀ ਵੱਛੀ, ਦੂਜਾ ਸੂਆ ਹੀ।
ਠੀਕ ਆ।
ਠੀਕ ਆ, ਤੇ ਵੇ ਦਿਨ ਮੇਰੇ ਹਿਸਾਬ ਨਾਲ ਲੈ ਜੂਗੀ ਹਲੇ।
ਲਓ ਜੀ, ਵੇਖੋ ਕਰਾਂ
ਬਾਕੀ ਬਰੀਡ ਬਰੂਡ ਚੰਗੀ ਸੰਦੀਪ, ਬਰੀਡ ਬਰੂਡ ਚੰਗੀ ਹੈ।
ਟਾਈਮ ਲੈ ਜਾਓ ਨਾ ਹਲੇ। ਹਾਂਜੀ, ਹੂੰ ਹੂੰ ਟਾਈਮ ਲੈ
ਵੇ ਹਲੇ ਤੇ ਥਣ ਥੁਣ ਬਾਕੀ ਚੰਗਾ ਬਣਾਊਗੀ ਸੰਦੀਪ।
ਆ ਜਾਓ। ਨਹੀਂ ਨਹੀਂ, ਠੀਕ ਆ। ਥੋੜਾ 10-15 ਦਾ ਲੈ ਜਾਓ ਨਾ।
ਲੈ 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 ਸੰਦੀਪ,
ਲੈ ਨਹੀਂ, ਲੈ ਨਹੀਂ।
ਹਾਂ, ਲੈ ਜਾਓ।
ਹਾਲੇ ਤਾਂ ਤੈਨੂੰ ਪਤਾ ਏ ਸੰਦੀਪ, ਅਸਲ 'ਚ ਨਾ ਚਲੋ ਸਾਂਭਦੇ ਤੇ ਸਾਰੇ ਹੀ ਆ, ਪਰ ਇਹਨਾਂ ਨੂੰ ਚਾਹੀਦਾ ਪੱਠਾ ਪੁੱਠਾ ਚੰਗਾ।
ਹਾਂਜੀ,
ਹੁਣ ਕਈ ਹੁਣ ਤੂੜੀ ਦੇ ਬੰਨ ਛੱਡਦੇ ਆ ਤੇ ਇਹ ਫਰਕ ਪਿਆ।
ਬਿਲਕੁਲ। ਹਾਂਜੀ ਹਾਂਜੀ
ਸੰਦੀਪ ਮੁੱਲ ਇਹਦਾ 52 ਹੀ ਤੇ 50 ਦੀ ਦੇ ਦਈਏ।
ਹਾਂਜੀ। 50,000 ਦੀ ਆਪੇ ਹੀ ਛੱਡ
ਆ
ਤੇ 2000 ਹੋਰ ਛੱਡ ਦਾਂਗੇ।
ਦਿਓ, 48 ਦੀ।
ਆ ਕੋਈ ਨਹੀਂ ਸੰਦੀਪ, ਜਾਂ 1000 ਹੋਰ ਛੱਡ ਦੇਂਗੇ, 47,000 ਦੇ ਦੇਂਗੇ।
ਚਲੋ 47,000 ਦੀ।
ਵੱਛੀ 55 ਦੀ ਵਿਕੂਗੀ ਤਿਆਰ ਹੋ ਗਏ ਸੰਦੀਪ।
ਚਲੋ ਠੀਕ ਆ।
ਆ ਆ ਵੀ ਵੱਛੀ ਯੂ ਪਹਿਲਣ
ਇਹ ਵੀ ਗੱਬਣਾ
ਇਹ ਗੱਬਣ ਆ ਸੰਦੀਪ ਆ, ਪਰ ਬਹੁਤ ਜ਼ਿਆਦਾ ਠੰਡੀ ਧੀਰੀ ਹੈ।
ਗੱਬਣ ਗੱਬਣ
ਸਿੰਘ ਆ ਨਾ ਇਹਦੇ ਬੈਠ ਦੇ।
ਸਿੰਘ ਸਿੰਘ
ਸਿੰਘ ਆ।
ਲਓ ਜੀ, ਵੇਖੋ ਕਰਾਂ ਦੀ, ਪਹਿਲਾ ਸੂਆ ਤੇ ਗੱਬਣ ਬੈੜ।
ਆ ਵੇ
ਵੇਖੋ ਸਿੰਘ।
ਬਾਕੀ ਪਲੀ ਪੁਲੀ ਚੰਗੀ ਸੰਦੀਪ, ਸਿਰਫ ਸਿੰਘਾਂ ਨੂੰ ਮਾਰ ਖਾਂਦੀ ਏ।
ਹਾਂ, ਸਿੰਘਾਂ ਦੇ ਵਿਖਾਓ ਕਰਾਂ ਥੱਲੇ ਮੈਂ। ਆਜੋ ਆਜੋ ਵਧੀਆ
ਬਾਕੀ ਉਹ ਜੀ ਨਹੀਂ ਆ ਵੀ ਬਾਕੀ ਸੰਦੀਪ ਦੁੱਧ ਚੰਗਾ ਪਾਊਗੀ ਨਾ ਇਹ ਗਰਮੀ ਬਣਾਵੇ, ਠੀਕ ਨਹੀਂ?
ਬਾਈ, ਗਰਮੀ ਦੇ ਨਜ਼ਾਰੇ ਲੈਣੇ ਕਿ ਨਹੀਂ?
ਹਾਂ ਨਹੀਂ ਯਾਰ, ਨਹੀਂ ਯਾਰ, ਦੁੱਧ ਸੰਦੀਪ ਚੰਗਾ ਦਊਗੀ ਵੈੜੇ।
ਹਾਂ ਹਾਂ, ਫੈਟ ਫੂਟ ਵਧੀਆ ਆਣੀ ਨਾਲੇ।
ਵਧੀਆ ਵਧੀਆ ਵਧੀਆ। ਬਾਕੀ ਠੰਡੀ ਧੀਰੀ ਸੰਦੀਪ।
ਆ ਹਾਂਜੀ
ਮੁੱਲ ਤੇ ਸੰਦੀਪ ਮੁੱਲ 38, ਦੋ ਹੀ ਛੋੜ
ਹਾਂਜੀ।
35 ਦੀ ਦੇ ਦਈਏ,
35,000 ਦੀ,
ਹੋਰ 1000 ਛੱਡ ਦਾਂਗੇ,
34
34 ਦੀ, ਹਜ਼ਾਰ ਹੀ ਹੋਰ ਜਾਣ ਦੇ ਫਿਰ,
ਛੱਡ ਦਾਂਗੇ।
ਛੱਡ ਦਾਂਗੇ।
ਜਾਣ ਦੇ।
ਆ ਨਾ ਸੰਦੀਪ, ਆ ਝੋਟੀ ਨਾ ਜਿਹੜੀ ਆ
35,000 ਦੀ ਆ ਗਈਆਂ ਮਈਆਂ ਦਾ। ਹਾਂਜੀ।
ਇਹ ਵਿਕੀ ਸੀ ਸੰਦੀਪ ਆ,
ਪਿਛਲੀ ਵੀਡੀਓ 'ਚ ਆਪਾਂ ਪਾਈ
ਅੱਛਾ, ਗੱਬਣਾ ਨਾ।
ਇਹਦੀ 1000 ਰੁਪਈਆ, ਹਾਂਜੀ, 1000 ਰੁਪਈਆ ਦੀ ਸਾਈ ਵੀ ਆਈ ਬੰਦੇ ਦੀ,
ਤੇ
ਹਾਂ
ਤੇ ਗਾੜੀ ਉਹਨੇ ਕਹਿਤਾ ਵੀ ਭਲਕੇ ਦੀ ਦਿਹਾੜੀ ਨਹੀਂ ਖੜਨੀ, ਪਰਸੋਂ ਖੜੂੰਗਾ। ਮੁੜ ਕੇ ਬਾਈ ਨੇ ਫੋਨ ਨਹੀਂ ਚੁੱਕਿਆ ਸਾਡਾ।
ਬਸ ਚਲੋ, ਹੁਣ ਨਹੀਂ ਲੈਣੀ ਫਿਰ।
ਤੇ ਬਾਈ ਨੇ ਚੁੱਕਿਆ ਨਹੀਂ, ਚਲੋ ਫੋਨ ਬੜਾ ਆਇਆ ਝੋਟੀ ਦਾ।
ਫੋਨ ਬੜਾ ਆਇਆ, ਪਰ ਆਪਾਂ ਸਾਈ ਫੜ ਬੈਠੇ। ਮੁੜ ਕੇ ਕੱਚੀ ਗੱਲ ਹੁੰਦੀ ਜੇ ਆਪਾਂ ਦੇ ਦਈਏ ਤੇ ਫਿਰ ਆਪਾਂ ਝੂਠੇ ਆ।
ਨਹੀਂ ਨਹੀਂ, ਫਿਰ ਹਾਂ,
ਠੀਕ ਨਹੀਂ ਸੰਦੀਪ ਜੀ?
ਗਲਤ ਹੁੰਦਾ ਫਿਰ ਹਨਾ।
ਤੇ ਤੁਹਾਨੂੰ ਪਤਾ ਫਿਰ ਨਹੀਂ ਖੜਦੀ, ਚਲੋ ਗੁੱਸਾ ਨਹੀਂ ਕੋਈ, ਹਾਂ ਨਾ ਹੀ ਦੱਸ ਦਿਓ, ਹਾਂ ਨਾ ਦੱਸਣਾ ਫਰਜ਼ ਨਹੀਂ ਆਪਣਾ।
ਬਿਲਕੁਲ ਬਿਲਕੁਲ ਭਾਈ, ਬਿਲਕੁਲ। ਲਓ ਜੀ, ਵੇਖੋ ਆ ਰੱਖਿਆ ਆਪਾਂ
ਝੋਟੀ ਬਹੁਤ ਸੋਹਣੀ ਸੰਦੀਪ।
ਤੁਰਦੀ
ਪੂਰਾ ਦਿਖਾਓ।
ਹਾਂ ਸੰਦੀਪ, ਉਦੋਂ ਦੀ ਵੇਖੀ।
ਹਜੇ ਟਾਈਮ ਲੈ ਜਾਓ ਨਾ,
ਹਾਂ ਹਾਂ,
ਹਾਂਜੀ, ਲੈ ਜੂਗੀ ਹਲੇ।
ਲੈ ਜਾਓ ਮਹੀਨਾ।
ਲੈ ਜਾਣਾ ਲੈ, 20 ਦਿਨ ਲੈ ਜੇ, 22 ਲੈ ਜੇ, ਖੁੱਲੇ ਲੈ ਜਾਣੇ ਹਲੇ।
ਹਾਂ, ਲਓ ਜੀ, ਵੇਖੋ।
20 22 ਦਿਨ ਲੈ ਜਾਊ ਸੰਦੀਪ, ਗਲਤ ਗੱਲ ਨਹੀਂ ਆਪਾਂ ਕਰਨੀ, ਝੋਟੀ ਚੰਗੀ ਆ।
ਬਸ ਠੀਕ ਆ। ਹਾਂਜੀ ਫਿਰ।
ਇਹ ਸੰਦੀਪ ਆ ਝੋਟੀ ਨੇੜੇ ਕਰਕੇ ਜੋੜਾ ਬੰਦਾ ਲੈਂਦਾ ਸੀ ਦੂਸਰੀ ਜਿਹੜੀ ਨਾਲ।
ਹਾਂ ਹਾਂ ਹਾਂ,
ਮੈਂ ਕਿਹਾ ਮੈਂ ਇੱਕ ਦੇਤੀ ਆ, ਉਹਦੀ ਸਾਈ ਪਵਾ ਲਈ ਯਾਰ, 4000 ਬਿਆਨਾ ਆ ਗਿਆ ਤੇ ਇਹ ਕਿਸ ਤਰ੍ਹਾਂ ਦਵਾਂ ਹੁਣ?
ਬੋਲੋ।
ਵੇਖ ਲਾ ਸੰਦੀਪ, ਜਿੰਨੇ ਕੁ ਤੈਨੂੰ ਲੱਗਦੀ ਆ।
ਚਲੋ ਕੋਈ ਗੱਲ ਨੀ।
ਤਿਆਰ ਹੋਈ ਤੇ ਝੋਟੀ ਪਤਾ ਨਹੀਂ ਕਿਹਨੂੰ ਵੇਚ ਕੇ, ਪਰ ਹੁਣ ਦੇ ਦਈਏ 72 ਦੀ।
ਦੋ ਘੱਟ 70 ਦੀ ਦੇ ਦਾਂਗੇ।
68,000
ਹਜ਼ਾਰ
70 ਦੀ, 60,000।
ਦੇ।
ਸਾਨੂੰ ਆਇਆ ਵੀ ਆ, ਕੋਈ ਗੱਲ ਨਹੀਂ ਆ।
ਠੀਕ ਆ, ਠੀਕ ਆ।
ਹਾਂ ਹੁਣ
ਹਾਂ,
ਤੇ ਆਹ
ਆ ਝੋਟੀ ਸੰਦੀਪ ਵੇਖ ਤੂੰ ਪਹਿਲਾਂ।
ਇਹ ਸੰਦੀਪ ਆ ਚੱਡਾ ਦੇ ਨਿੱਗਰ ਵਿਖਾਉਂਦੀ, ਪਰ ਦੁੱਧ ਕੱਟੀ ਕੋਈ 11 ਕਿਲੋ ਹੋਊਗਾ, 10 ਦੀ ਗਰੰਟੀ ਦੇ ਕੇ ਘਲਾ ਦਾਂਗੇ ਅੱਜ।
11 ਕਿਲੋ
ਹਾਂਜੀ, ਇਹਦੇ ਬੱਚਾ ਲਿਆ ਅੱਜ ਸਤਵਾਂ ਦਿਨ ਆ ਸੂਈ ਨੂੰ,
ਕੱਟੀ ਕੱਟੀ ਆ।
ਕੱਟੀ ਕੱਟੀ ਵੇਖ,
ਕੱਟੀ ਮਗਰ ਆ।
ਲੋ, ਵੱਡੀ ਝੋਟੀ ਨਾਲੇ।
ਹਾਂਜੀ,
ਮੈਂ ਨਾ ਵੇਖ ਕਿੱਡੀ ਵੱਡੀ, ਪੂਰੀ ਪੂਰਾ ਕੱਦ ਕਾਠ ਝੋਟੀ ਦਾ, ਇਹ ਨੀ ਵੀ ਨਿੱਕੀ ਆ।
ਨਹੀਂ, ਪੂਰੀ ਵੱਡੀ ਝੋਟੀ ਆ। ਹਾਂ, ਤੋਰੋ ਕਰੋ।
ਇਹ ਸੰਦੀਪ ਆ ਗਾੜ ਹੀ 2 ਕਿਲੋ ਕੱਢਦੀ ਕੱਟੀ, ਗਾੜ ਦੀ 2 ਕਿਲੋ ਕੋਈ ਮਿਣ ਕੇ ਲੈ ਲੇ ਭਾਵੇਂ।
ਅੱਛਾ,
ਹਾਂ,
ਲੋ ਜੀ,
ਬੱਚਾ ਬੱਚਾ ਮਗਰ ਕੱਟੀ ਆ।
ਵੱਡੀ ਝੋਟੀ, ਸੀਲ ਵੀ ਸੋਹਣਾ। ਵਿਖਾਓ, ਦਿਖਾਓ ਕਰਾ ਕਰਾ, ਵੇਖੋ ਝੋਟੀ ਕਰ।
ਵੇ ਸੰਦੀਪ ਆ ਵੇ ਝੋਟੀ, ਮੈਂ ਨਾ ਤੁਰਦੀ ਵੀ ਨੀ ਭਲਵਾਨਾਂ ਵਾਂਗੂ।
ਹਾਂ, ਆਓ ਕਰਾ, ਹਾਂ, ਆ ਜਾਓ।
ਪੂਰੀ ਵੱਡੀ ਵੱਡੀ ਆ, ਕੋਈ ਛੋਟੀ ਨਹੀਂ ਸੰਦੀਪ।
ਬਸ ਠੀਕ ਆ।
ਡੱਕ ਡੱਕ।
ਮੂੰਹ ਐ ਤਾਂ ਵਿਖਾਓ ਐ।
ਇਹ ਤਾਂ ਸੰਦੀਪ ਜਿਹਨੇ ਸ਼ੌਂਕੀਆਂ ਰੱਖਣੀ ਆ ਨਾ, ਸ਼ੌਂਕ ਆ ਤੇ ਆ।
ਬਿਲਕੁਲ ਸ਼ੌਂਕ ਨੇ ਝੋਟੀ ਪਾਲਣਾ
ਉਹਨੂੰ ਪਤਾ ਮਾਰਕੀਟ 'ਚ ਹੁਣ
ਮਾਰ। ਬਸ ਬਸ ਬਸ।
ਕੋਈ ਕੁਝ ਮੰਗੀ ਜਾਂਦਾ, ਕੋਈ ਕੁਝ ਮੰਗੀ ਜਾਂਦਾ, ਪਰ ਆਪਾਂ ਤਾਂ ਸੰਦੀਪ ਉਹ ਗੱਲ ਵੀ ਵੇਚਣ ਵਾਲੀ ਗੱਲ ਕਰਨੀ ਬਸ, ਵੀ ਨਿੱਕੇ ਨਿੱਕੇ ਮੁੱਲ,
ਨਹੀਂ ਨਹੀਂ, ਬਿਲਕੁਲ ਵੇਚਣ ਵਾਲੇ। ਲਾਸਟ ਵੀ ਸੀ ਆ।
ਲਾਸਟ ਹੀ ਹੈ ਜੀ,
ਲਾਸਟ ਪੀਸ ਹੀ ਆ।
ਬੋਲੋ ਫਿਰ।
ਮੁੱਲ ਤੇ ਭਾਵੇਂ ਸੰਦੀਪ ਇਹਦਾ ਜੋ ਮਰਜ਼ੀ ਕਰਾ ਲੇ ਕੋਈ, ਭਾਵੇਂ 1.35 ਭਾਵੇਂ ਸਵਾ ਕਰਾ ਲੇ, ਪਰ ਆਪਾਂ ਨਹੀਂ ਮੰਗਣੇ, ਆਪਾਂ ਨਹੀਂ ਮੰਗਣੇ ਭਾਊ, ਆਪਾਂ ਨੂੰ ਭਾਅ ਨਹੀਂ ਆਈ ਆ।
ਨਹੀਂ, ਨਾ ਨਾ ਨਾ। ਹਾਂ ਹਾਂ,
ਮੁੱਲ ਇਹਦਾ 1.15 ਹੀ, 3000 ਛੋੜ, 1.12 ਦੀ ਦਵਾਂਗੇ।
ਇੱਕ 12 ਦੇ।
10 ਦੀ ਦੇ ਦਾਂਗੇ।
ਚਲੋ ਠੀਕ ਆ।
ਕਰ ਲਾਂਗੇ, ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲੈ ਤੂੰ।
ਅੱਜ ਕਰ ਲਾ ਆ।
ਐਂਡ ਵਾਲਾ ਪੀਸ ਨੂੰ ਆਪਦੀ ਮਰਜ਼ੀ ਨਾਲ ਕਰਦੇ, ਤੂੰ ਇਹ
ਦੱਸ ਦਿਓ ਆਪੀ ਐਂਡ।
ਨਹੀਂ ਤੂੰ
ਕਹਿਣੀ ਆ ਜਾਣ ਦੇ।
ਚਲੋ ਤਿੰਨ ਜਾਣ ਦੋ, ਇੱਕ ਸੱਤ ਦੀ ਛੋੜ ਹੀ ਕਰਨੀ ਬਸ।
ਜਾਂ ਤੈਂ ਨਹੀਂ ਜਾਣਦੇ। ਹੁਣ ਛੋੜ ਹੀ ਹੋਣੀ ਸੰਦੀਪ, ਵੇਖ ਲਾ ਕਿੱਡੀ ਵੱਡੀ
ਛੋੜ ਹੀ ਹੋਊਗੀ ਹੁਣ ਇਹ ਚੋਂ।
ਨਹੀਂ, ਠੀਕ ਆ।
ਝੋਟੀ ਸੰਦੀਪ। ਆਪਾਂ ਨੀ ਇਹ ਗੱਲ ਕਹਿਣੀ ਵੀ ਕੋਈ ਦਿੰਦਾ ਨਹੀਂ ਆ, ਆਪਾਂ ਨੂੰ ਕਿਸੇ ਨੇ ਦਿੱਤੀ ਹੈ ਤੇ ਆਪਾਂ ਗਾੜੀ ਦੇ ਦਿੰਦੇ ਆ।
ਨਾ ਨਾ ਨਾ, ਆਹ ਬਾਅਦ
ਬਸ ਬਸ
ਆਪਾਂ ਨੀ ਇਹ ਗੱਲ ਕਹਿਣੀ, ਬਿਲਕੁਲ ਮਿਲਦੀਆਂ ਤੇ ਆਪਾਂ
ਸਭ ਮਿਲਦੀਆਂ ਕਿ ਨਹੀਂ ਜੀ?
ਮਿਲਦੀਆਂ ਸਭ।
ਹਾਂ, ਅੱਡੇ ਅੱਡੇ ਦਾ ਫਰਕ ਆ ਬਸ।
ਗਾੜੀ ਦੇ ਦਿੰਦੇ ਆ। ਪਰ ਵੇ ਬਸ ਬਸ, ਪਰ ਵੇ ਝੋਟੀ ਵੇਖ ਲਾ ਕਿੱਦਾਂ ਦੀ ਐ, ਮੈਂ ਨਾ ਕੋਈ ਘਾਟ ਹੀ ਨਹੀਂ ਹੈਗੀ ਕਿ ਮਹਾਰਾਜ ਨੇ ਘੜ ਘੜ ਕੇ ਇਹਨੂੰ ਅੰਗ ਪੈਰ ਲਾਏ।
ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਆ। ਨਹੀਂ ਨਹੀਂ, ਬਾਅਦ ਤੇ ਆਹ ਬੱਚੇ ਦਿਖਾ ਦਿਓ ਇਹਨਾਂ ਦੇ, ਆਹ ਦਿਖਾ ਦਿਓ।
ਬਾਕੀ ਆਹ ਬੱਚੇ ਜੇ ਵੀਰ, ਆਹ ਡੱਬੀ ਵੈੜ ਦਾ ਵੱਛਾ, ਉਹਦੀ ਪਹਿਲੇ ਨੰਬਰ ਵਾਲੀ ਦਾ ਵੱਛੀ ਆ, ਠੀਕ ਹੈ ਜੀ, ਇਹਦੀ ਉਹ ਕੱਟੀ ਹੈ।
ਉਹ ਕਾਲੇ ਇਹਦੀ ਉਹ ਕੱਟੀ ਆ।
ਹਾਂਜੀ,
ਚਲੋ ਬਾਕੀ ਮੇਰਾ ਫਿਰ ਇੱਥੇ ਆ ਕੇ ਆਪਣਾ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓਗੇ ਨਾ ਜੀ।
ਤਸੱਲੀ ਕਰਕੇ, ਬਿਲਕੁਲ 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 ਬਿਲਕੁਲ।
ਚਲੋ ਬੋਲੋ ਬਾਈ ਜੀ ਨੰਬਰ।
ਨੰਬਰ 99157 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਏ।
ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।